ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੱਢ ਲਏ ਕੱਖ ਕੰਡਾ ਜੀ ਮੈਸਾਂ ਵਾਸਤੇ?
ਵੱਢ ਲਏ, ਵੱਢ ਲਏ।
ਅੱਛਾ, ਸਾਝਰੇ ਹੀ ਨਿਬੇੜਤਾ ਕੰਮ?
ਹਾਂ, ਸਾਝਰੇ ਹੋਰ ਕੰਮ ਹੋ ਜਾਂਦੇ ਨਾ, ਹੋਰ ਕੰਮ ਵੀ ਬਹੁਤ ਹੈ।
ਅੱਛਾ, ਅੱਛਾ, ਸਾਰੀ ਦਿਹਾੜੀ ਕੰਮਾਂ ਕਾਰਾਂ 'ਚ ਲੰਘ ਜਾਂਦੀ ਹੈ। ਅੱਛਾ, ਕੰਮ ਕਾਰ ਤਾਂ ਦੇਖੋ ਵਾਹਿਗੁਰੂ ਚੱਲੀ ਓ ਜਾਣੇ ਨੇ, ਤੇ ਗੁਰੂ ਘਰ ਵੀ ਥੋੜ੍ਹਾ ਬਹੁਤਾ ਹਨਾ ਆਪਾਂ ਸਮੇਂ ਚੋਂ ਸਮਾਂ ਕੱਢਿਆ ਕਰੀਏ। ਦੇਖੋ ਕਿੰਨੇ ਨਾ ਪਿਆਰ ਦੇ ਨਾਲ ਮਹਾਰਾਜ ਆਪਾਂ ਨੂੰ ਆਵਾਜ਼ ਮਾਰਦੇ ਨੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਭਾਈ ਆਓ ਸਾਰੇ ਇਕੱਠੇ ਹੋ ਕੇ ਆਪਾਂ ਨਾ ਗੁਰਬਾਣੀ ਦੇ ਨਾਲ ਜੁੜੀਏ।
ਭਾਜੀ, ਫਿਰ ਹੁਣ ਤੈਨੂੰ ਪਤਾ ਹੀ ਹੈ ਵੀ ਇਹ ਕੰਮ ਨਿਬੜਦਾ ਨਹੀਂ, ਕਰਦੇ ਆ ਇਹ ਬਗੈਰ ਪਰਮਾਤਮਾ ਦੇ ਬਗੈਰ।
ਹਾਂ।
ਜਿੰਨਾ ਚਿਰ ਆਪਾਂ ਨੂੰ ਪਰਮਾਤਮਾ ਦੇ ਹੁਕਮ ਨਾ ਹੋਵੇ, ਓਨਾ ਚਿਰ ਜਾਪ ਨਹੀਂ ਹੁੰਦਾ, ਕਰਮ ਨਹੀਂ ਹੁੰਦਾ।
ਚਲੋ, ਕਿਸਮਤ ਤਾਂ ਦੇਖੋ ਹੁਣ ਆਏਂ ਆ ਵੀ ਪਰਮਾਤਮਾ ਦਾ ਹੁਕਮ ਹੈਗਾ, ਪਰਮਾਤਮਾ ਦੀ ਤਾਂ ਕਿਰਪਾ ਹੈਗੀ ਹੈ, ਆਪਾਂ ਨੂੰ ਉਹਦੀ ਕਿਰਪਾ ਕਰੀ ਹੋਈ ਦਿਖਾਈ ਨਹੀਂ ਦਿੰਦੀ, ਹਨਾ। ਹੁਣ ਜੇ ਆਪਾਂ ਦੇਖੀਏ ਜਿਵੇਂ ਆਹ ਜਾਨਵਰ ਆ ਜਿਹੜਾ, ਤੁਸੀਂ ਇਹਨੂੰ ਜੇ ਹੁਣ ਇਹ ਕਹੇ ਵੀ, ਮਤਲਬ ਇਹਨੂੰ ਤਾਂ ਆਪਾਂ ਕਹਿ ਸਕਦੇ ਹਾਂ ਵੀ ਇਹਦੇ ਤੇ ਕੋਈ ਕਿਰਪਾ ਨਹੀਂ ਹੈਗੀ, ਹਨਾ। ਹੁਣ ਆਪਾਂ ਤੇ ਤਾਂ ਕਿਰਪਾ ਹੈਗੀ ਹੈ। ਚਲੋ ਠੀਕ ਹੈ ਫਿਰ। ਹਾਂਜੀ ਵਾਹਿਗੁਰੂ। ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਨਾ ਹੁਣ ਆਪਾਂ ਨੂੰ ਆਹ ਗੁਰਮੁਖ ਪਿਆਰੇ ਮਿਲੇ।
ਹਾਂਜੀ ਵਾਹਿਗੁਰੂ।
ਆਪਾਂ ਇਹਨਾਂ ਨਾਲ ਵਿਚਾਰ ਕਰ ਰਹੇ ਸੀਗੇ ਵੀ ਭਾਈ ਕੁਛ ਨਾ ਕੁਛ ਸਮਾਂ ਜਿਹੜਾ ਉਹ ਗੁਰੂ ਘਰ ਵਾਸਤੇ ਵੀ ਕੱਢਿਆ ਕਰੋ।
ਹਾਂਜੀ।
ਹੁਣ ਇਹ ਕਹਿੰਦੇ ਵੀ ਕੀ ਕਰੀਏ, ਸਾਰੀ ਦਿਹਾੜੀ ਕੰਮ ਧੰਦੇ ਹੀ ਬਹੁਤ ਆ, ਕੰਮ ਧੰਦਿਆਂ ਦੇ ਵਿੱਚ ਨਾ ਸਮਾਂ ਹੀ ਨਹੀਂ ਲੱਗਦਾ, ਹਨਾ।
ਲੱਗਦਾ ਜੀ।
ਨਾਲੇ ਇਹ ਕਹਿੰਦੇ ਵੀ ਗੱਲ ਇੱਥੇ ਮੁੱਕਦੀ ਹੈ ਵੀ ਜਦੋਂ ਗੁਰੂ ਦਾ ਹੁਕਮ ਹੋਣਾ ਜਾਂ ਉਦੋਂ ਹੀ ਗੁਰਦੁਆਰੇ ਆ ਹੋਣਾ, ਹਨਾ।
ਜਦੋਂ ਸਾਡੀ ਕਿਸਮਤ 'ਚ ਲਿਖਿਆ।
ਜਦੋਂ ਸਾਡੀ ਕਿਸਮਤ 'ਚ ਲਿਖਿਆ ਉਦੋਂ ਹੀ ਆਉਣਾ ਹੋਣਾ।
ਹਾਂਜੀ।
ਹੁਣ ਗੁਰਮੁਖ ਆਪਾਂ ਜੇ ਦੇਖੀਏ, ਗੁਰੂ ਦਾ ਤਾਂ ਹੁਕਮ ਹੈ ਹੀ ਆ।
ਹਾਂਜੀ।
ਗੁਰੂ ਨੇ ਤਾਂ ਸਾਨੂੰ ਹੁਕਮ ਕਰਤਾ, ਪਰ ਸਾਨੂੰ ਉਹਦਾ ਹੁਕਮ ਸਮਝ ਨਹੀਂ ਆ ਰਿਹਾ।
ਹਾਂਜੀ।
ਜਿਵੇਂ ਹੁਣ ਸਤਿਗੁਰੂ ਨੇ ਗੁਰਬਾਣੀ ਦੇ ਵਿੱਚ ਸਮਝਾਇਆ ਨਾ, ਕਹਿੰਦੇ, ਸਤਿਗੁਰੂ ਫਰਮਾਇਆ ਕਾਰੀ ਇਹ ਕਰਿਓ, ਗੁਰਦੁਆਰੇ ਹੋਇ ਕੇ ਸਾਹਿਬ ਸਮਾਲਿਓ।
ਹਾਂਜੀ।
ਵੀ ਸਾਨੂੰ ਤਾਂ ਹੁਕਮ ਹੋ ਗਿਆ ਵੀ ਭਾਈ ਗੁਰਦੁਆਰਾ ਸਾਹਿਬ ਆ ਕੇ ਉਹ ਗੁਰੂ ਦਾ ਹੁਕਮ ਮਤਲਬ ਮੰਨ ਕੇ ਆਪਣੇ ਆਪ ਨੂੰ ਮਤਲਬ ਉਹ ਮਾਰਗ ਤੇ ਤੋਰਨਾ ਹੈ।
ਹਾਂਜੀ।
ਸਾਨੂੰ ਤਾਂ ਹੁਕਮ ਹੋ ਗਿਆ।
ਹਾਂਜੀ।
ਜੇ ਹੁਣ ਆਪਾਂ ਗੱਲ ਕਰੀਏ ਕਿਸਮਤ ਦੀ, ਵੀ ਸਾਡੀ ਤਾਂ ਕਿਸਮਤ ਚੰਗੀ ਨਹੀਂ।
ਹਾਂਜੀ।
ਜਿਵੇਂ ਹੁਣ ਇਹ ਬੈਲ ਨੂੰ ਲੈ ਕੇ ਜਾ ਰਹੇ ਸੀਗੇ, ਇਹ ਮਤਲਬ ਹਜੇ ਵੀ ਕਿਤੇ ਨਾ ਕਿਤੇ ਇਹਨਾਂ ਪਸ਼ੂਆਂ ਦੁਆਰਾ ਜਿਹੜੀ ਹੈ ਉਹ ਖੇਤੀ ਤੇ ਕਰਮ ਕੀਤੇ ਜਾਂਦੇ ਨੇ, ਹਨਾ।
ਹਾਂਜੀ। ਹਾਂਜੀ।
ਹੁਣ ਉਹ ਬੈਲ ਨੂੰ ਲਈ ਜਾਂਦੇ ਸੀਗੇ, ਉਹ ਕਹਿੰਦੇ ਵੀ ਸਾਡੀ ਕਿਸਮਤ ਤੇ ਚੰਗੀ ਨਹੀਂ, ਬਿਨਾਂ ਕਿਸਮਤ ਤੇ ਕਿੱਥੇ ਗੁਰੂ ਘਰ ਜਾ ਹੁੰਦਾ ਨਾ।
ਹਾਂਜੀ।
ਹੁਣ ਜੇ ਆਪਾਂ ਦੇਖੀਏ ਵੀ ਜਿਹੜਾ ਉਹ ਬੈਲ ਆ, ਫਿਰ ਉਹਦੀ ਕਿਸਮਤ ਚੰਗੀ ਹੈ?
ਨਹੀਂ ਜੀ।
ਜੇ ਆਪਾਂ ਦੇਖੀਏ ਵੀ ਸਾਡੇ ਤੇ ਮਹਾਰਾਜ ਦੀ ਕਿਰਪਾ ਹੀ ਨਹੀਂ ਹੈ, ਅਕਾਲ ਪੁਰਖ ਪਰਮਾਤਮਾ ਦੀ ਕਿਰਪਾ ਹੀ ਨਹੀਂ ਹੈ, ਫਿਰ ਅਸੀਂ ਜੇ ਉਹਨੂੰ ਦੇਖੀਏ ਵੀ ਜੇ ਸਾਡਾ ਇਹੋ ਜਿਹਾ ਪਹਿਰਾਵਾ ਹੋ ਜਾਂਦਾ, ਇਹ ਬੈਲ ਵਰਗਾ, ਫਿਰ ਜ਼ਿਆਦਾ ਕਿਰਪਾ ਹੁੰਦੀ ਸਾਡੇ ਤੇ?
ਨਹੀਂ, ਬਿਲਕੁਲ ਨਹੀਂ ਜੀ।
ਹੁਣ ਮਹਾਰਾਜ ਨੇ ਤਾਂ ਸਾਨੂੰ ਕਿਰਪਾ ਕਰ ਦਿੱਤੀ। ਹੁਣ ਕਿਰਪਾ ਹੋਈ ਕਿਵੇਂ? ਮਹਾਰਾਜ ਕਹਿੰਦੇ ਨੇ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਣਸ ਦੇਹੀ ਪਾਈ। ਵੀ ਆਹ ਦੇਖ, 84 ਲੱਖ ਜੂਨ ਆ, ਅਸੀਂ ਪਤਾ ਨਹੀਂ ਕਿੱਥੋਂ ਕਿੱਥੋਂ, ਹਨਾ, ਹੁੰਦੇ ਹੋਏ ਆਏ। ਵੀ ਕਿਤੇ ਮਹਾਰਾਜ ਨੇ ਜੋਦੜੀਆਂ ਸੁਣੀਆਂ, ਮਿੰਨਤਾਂ ਸੁਣੀਆਂ, ਸਾਡੇ ਤੇ ਤਰਸ ਕੀਤਾ, ਸਾਨੂੰ ਇੱਕ ਮਨੁੱਖਾ ਜਨਮ ਬਖਸ਼ਿਸ਼ ਕਰ ਦਿੱਤਾ। ਇਹ ਜਿਹੜਾ ਮਨੁੱਖਾ ਜਨਮ ਹੈ, 84 ਲੱਖ ਜੂਨ ਦਾ ਰਾਜਾ ਹੈ।
ਹਾਂਜੀ।
ਅੱਜ ਜੇ ਆਪਾਂ ਕਹੀਏ ਵੀ ਮੇਰੀ ਤਾਂ ਕਿਸਮਤ ਚੰਗੀ ਨਹੀਂ, ਹਨਾ, ਜਾਂ ਸਾਨੂੰ ਹੁਕਮ ਹੀ ਨਹੀਂ, ਮਤਲਬ ਇਹ ਕਹਿ ਕੇ ਆਪਾਂ ਇੱਕ ਦੂਜੇ ਤੋਂ ਤਾਂ ਖਹਿੜਾ ਛਡਾ ਸਕਦੇ ਹਾਂ, ਪਰ ਇਹ ਕਹਿ ਕੇ ਅਸੀਂ ਪਰਮਾਤਮਾ ਤੋਂ ਖਹਿੜਾ ਨਹੀਂ ਛਡਾ ਸਕਦੇ।
ਹਾਂਜੀ।
ਹੁਣ ਜਿਵੇਂ ਆਪਾਂ ਜੇ ਗੱਲ ਕਰੀਏ ਬੈਲ ਦੀ, ਪਹਿਲਾਂ ਪਿਛਲੇ ਸਮਿਆਂ ਦੇ ਵਿੱਚ ਨਾ, ਪ੍ਰੇਮ ਬੜਾ ਹੁੰਦਾ ਸੀ ਲੋਕਾਂ ਦੇ ਵਿੱਚ, ਆਪਸੀ ਪ੍ਰੇਮ।
ਹਾਂਜੀ। ਹਾਂਜੀ। ਅੱਛਾ।
ਜਿਵੇਂ ਹਾਂ ਅਸੀਂ ਕਰਮ ਕਰਦੇ ਖੇਤੀਬਾੜੀ ਦਾ, ਹਨਾ।
ਹਾਂਜੀ।
ਇਹ ਜਦੋਂ ਕਿਸੇ ਦਾ ਕੋਈ ਕਰਮ ਰੁਕ ਜਾਣਾ ਤਾਂ ਇੱਕ ਦੂਜੇ ਨੇ ਘਰ ਜਾ ਕੇ ਨਾ ਇੱਕ ਦੂਜੇ ਦੇ ਉਹਨਾਂ ਦਾ ਹੱਥ ਵਟਾਉਣਾ, ਹੈਲਪ ਕਰਨੀ।
ਹੈਲਪ ਕਰਨੀ। ਹਾਂਜੀ।
ਤੇ ਉਹਨੂੰ ਨਾ ਕਹਿੰਦੇ ਹੁੰਦੇ ਸੀ ਆਵਤ।
ਹਾਂਜੀ।
ਵੀ ਬੰਦਾ ਆਵਤ ਤੇ ਲੈ ਆਈਏ। ਹੁਣ ਆਵਤ ਤੇ ਜਿਹੜਾ ਬੰਦਾ ਆਉਂਦਾ ਸੀ ਨਾ, ਉਹਨੂੰ ਕੋਈ ਮਤਲਬ ਪੈਸਾ ਨਹੀਂ ਸੀ ਦਿੱਤਾ ਜਾਂਦਾ, ਰਕਮ ਨਹੀਂ ਸੀ ਦਿੱਤੀ ਜਾਂਦੀ।
ਹਾਂਜੀ।
ਉਹਨੂੰ ਸਿਰਫ ਖਾਣਾ ਖਾਣ ਵਾਸਤੇ ਦਿੱਤਾ ਜਾਂਦਾ ਸੀਗਾ ਵੀ ਖਾਣਾ ਖਾ ਲਓ ਭਾਈ, ਹਨਾ, ਮਨ ਭਾਉਂਦਾ ਖਾਣਾ ਖਾ ਲਿਆ ਤੇ ਉਹਦੀ ਸੇਵਾ ਕੀਤੀ ਜਾਂਦੀ ਸੀਗੀ ਤੇ ਉਹ ਕਰਮ ਕਰਦੇ ਸੀਗੇ।
ਹਾਂਜੀ। ਉਹਦੀ ਸੇਵਾ ਹਾਂਜੀ।
ਹੁਣ ਜੇ ਆਪਾਂ ਦੇਖੀਏ ਵੀ ਜਿਹੜਾ ਆਹ ਬੈਲ ਹੈ, ਇਹਦੇ ਕੋਲ ਹੁਣ ਇਹਦੀ ਕਿਸਮਤ ਆਪਾਂ ਕਹਿ ਸਕਦੇ ਹਾਂ ਵੀ ਇਹਦੀ ਕਿਸਮਤ ਮਾੜੀ ਹੈ।
ਹਾਂਜੀ। ਮਾੜੀ ਹੈ ਜੀ।
ਕਿਉਂ? ਵੀ ਇੱਕ ਤਾਂ ਇਹ ਸੰਗਤ 'ਚ ਨਹੀਂ ਆ ਸਕਦਾ, ਇੱਕ ਇਹ ਸਿਮਰਨ ਨਹੀਂ ਕਰ ਸਕਦਾ, ਇਹ ਗੁਰਬਾਣੀ ਨਹੀਂ ਪੜ੍ਹ ਸਕਦਾ, ਨਾ ਇਹਨੂੰ ਪਾਉਣ ਦੀ ਕੋਈ ਸੋਝੀ ਆ ਨਾ, ਇਹਨੂੰ ਕਿਸੇ ਵੀ ਪ੍ਰਕਾਰ ਦੀ ਜਿਹੜੀ ਨੌਲੇਜ ਨਹੀਂ ਹੈ।
ਕਿਸੇ ਪ੍ਰਕਾਰ ਦੀ ਆਜ਼ਾਦੀ ਨਹੀਂ ਹੈਗੀ।
ਆਪਾਂ ਇਹਨੂੰ ਤਾਂ ਕਹਿ ਸਕਦੇ ਹਾਂ ਵੀ ਇਹਦੀ ਕਿਸਮਤ ਮਾੜੀ ਹੈ। ਹੁਣ ਇਹ ਕੀ ਕਰਦਾ, ਇਹ ਆਵਤ ਤੇ ਸਾਰਾ ਆਪਣਾ ਜੀਵਨ ਬਤੀਤ ਕਰੂਗਾ। ਹੁਣ ਦੇਖੋ, ਆਹ ਇੰਨਾ ਉਹਦੇ ਤੇ ਵਜਨ ਲੱਦਿਆ ਹੋਇਆ ਨਾ, ਤੇ ਉਹ ਖੇਤੀ ਨਾਲ ਨਾਲ ਕਰ ਰਿਹਾ ਉਹਦੇ ਨਾਲ, ਤੇ ਇੰਨਾ ਉਹ ਤੇ ਵਜਨ ਲੱਦਿਆ ਹੋਇਆ।
ਹਾਂਜੀ।
ਹੁਣ ਉਹਨੂੰ ਜਾ ਕੇ ਕੀ ਮਿਲਣਾ? ਉਹੀ ਉਹ ਜਿਹੜਾ ਸੁੱਕਾ ਘਾਹ, ਹਨਾ, ਉਹ ਜਾ ਕੇ ਇਹੀ ਉਹਦੀ ਖੁਰਾਕ ਹੈ।
ਸੁੱਕਾ ਘਾਹ। ਖੁਰਾਕ ਹੈ।
ਹੁਣ ਅਸੀਂ ਵੀ ਭਾਵੇਂ ਸਾਰੀ ਉਮਰ ਕਰਮ ਕਰੀ ਜਾਂਦੇ ਆਂ, ਪਰ ਅਸੀਂ ਵੀ ਇੱਥੇ ਆਵਤੀ ਓ ਆਏ ਹੋਏ ਆਂ।
ਹਾਂਜੀ। ਆਵਤੀ ਹੋਏ ਹੋਏ
ਅਸੀਂ ਸਾਰੀ ਉਮਰ ਕੰਮ ਕਰਨਾ ਕਿਸੇ ਵਾਸਤੇ, ਬਾਅਦ ਦੇ ਵਿੱਚੋਂ ਜਾਣਾ ਇੱਥੇ ਖਾਲੀ ਹੱਥ।
ਕਿਸੇ ਵਾਸਤੇ। ਖਾਲੀ ਹੱਥ।
ਆ ਸਿਰਫ ਦੋ ਟੁਕੜੇ ਰੋਟੀਆਂ ਵਾਸਤੇ, ਹਨਾ।
ਹਾਂਜੀ।
ਅਸੀਂ ਵੀ ਇੱਥੇ ਆਵਤੀ ਆਏ ਹੋਏ ਆਂ।
ਹਾਂਜੀ।
ਹੁਣ ਇਹਨੂੰ ਤਾਂ ਕਹਿ ਸਕਦੇ ਆਂ ਵੀ ਇਹਦੀ ਕਿਸਮਤ ਚੰਗੀ ਨਹੀਂ ਹੈ।
ਹਾਂਜੀ।
ਹੁਣ ਇਹਦੇ ਬਾਰੇ ਵੀ ਜਿਵੇਂ ਪਸ਼ੂ ਦਾ ਜਿਹੜਾ ਜੀਵਨ ਹੈ ਨਾ, ਉਹਦੇ ਬਾਰੇ ਵੀ ਗੁਰੂ ਸਾਹਿਬ ਨੇ ਬੜਾ ਪਿਆਰ ਦੇ ਨਾਲ ਸਾਨੂੰ ਸਮਝਾਉਣ ਦਾ ਯਤਨ ਕੀਤਾ।
ਹਾਂਜੀ।
ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਲਿਖਿਆ ਹੋਇਆ।
ਹਾਂਜੀ।
ਉਹ ਕਹਿੰਦੇ, ਚਾਰਿ ਪਾਵ ਦੁਇ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈਹੈ। ਕਹਿੰਦੇ ਵੀ ਆਹ ਮੁਖ ਗੂੰਗਾ ਹੋ ਗਿਆ।
ਹਾਂਜੀ।
ਚਾਰ ਲੱਤਾਂ ਲੱਗ ਗਈਆਂ, ਲੰਬੀ ਪੂੰਛ ਲੱਗ ਗਈ, ਦੋ ਸਿਰ ਤੇ ਸਿੰਗ ਲੱਗ ਗਏ।
ਸਿੰਗ ਲੱਗੇ।
ਕਹਿੰਦੇ ਵੀ ਇਹ ਹੁਣ ਗੂੰਗਾ ਹੈ, ਕਿਵੇਂ ਪਰਮਾਤਮਾ ਦੇ ਗੁਣ ਗਾਊਗਾ?
ਨਹੀਂ ਗਾ ਸਕਦਾ।
ਹੁਣ ਆਪਾਂ ਨੂੰ ਤਾਂ ਮਹਾਰਾਜ ਨੇ ਕਿੱਡਾ ਬੜਾ ਸੋਹਣਾ ਸਰੀਰ ਦਿੱਤਾ ਹਨਾ।
ਹਾਂਜੀ।
ਸਾਨੂੰ ਪਾਉਣ ਦੀ ਵੀ ਸੋਝੀ, ਸਾਨੂੰ ਖਾਣ ਦੀ ਵੀ ਸੋਝੀ, ਸਾਨੂੰ ਤਕਰੀਬਨ ਹਰ ਚੀਜ਼ ਦਾ ਗਿਆਨ ਮਹਾਰਾਜ ਨੇ ਦੇ ਕੇ ਭੇਜਿਆ।
ਦੇ ਕੇ ਭੇਜਿਆ ਜੀ, ਮਨੁੱਖਾ ਜਨਮ।
ਮਨੁੱਖਾ ਜਨਮ ਨੂੰ, ਹਨਾ।
ਹਾਂਜੀ।
ਹੁਣ ਆਪਾਂ ਸਿਮਰਨ ਬੰਦਗੀ ਕਰ ਸਕਦੇ ਹਾਂ, ਬਾਣੀ ਪੜ੍ਹ ਸਕਦੇ ਹਾਂ, ਬਾਣੀ ਪੜ੍ਹ ਕੇ ਵਿਚਾਰ ਸਕਦੇ ਹਾਂ।
ਹਾਂਜੀ।
ਅਸੀਂ ਆਪਣੇ ਜੀਵਨ ਦਾ ਮਨੋਰਥ ਸਮਝ ਸਕਦੇ ਹਾਂ।
ਹਾਂਜੀ।
ਠੀਕ ਹੈ ਕਿ ਨਹੀਂ?
ਹਾਂਜੀ।
ਹੁਣ ਜੇ ਆਪਾਂ ਉਹਨੂੰ ਦੇਖੀਏ, ਜਿਹੜਾ ਆਹ ਬੈਲ ਹੈ, ਇਹ ਕਿੱਦਾਂ ਪਰਮਾਤਮਾ ਦੇ ਗੁਣ ਗਾ ਲੂਗਾ?
ਹਾਂਜੀ। ਨਹੀਂ ਗਾ ਸਕਦਾ।
ਨਹੀਂ ਗਾ ਸਕਦਾ ਨਾ।
ਹਾਂਜੀ।
ਹੁਣ ਮਹਾਰਾਜ ਨੇ ਸਾਨੂੰ ਸਮਝਾਇਆ, ਕਹਿੰਦੇ ਊਠਤ ਬੈਠਤ ਠੇਂਗਾ ਪਰਹਿ, ਤਬ ਕਤ ਮੂੰਡ ਲੁਕਾਈਹੈ।
ਹਾਂਜੀ।
ਹੁਣ ਜਿਵੇਂ ਇਹ ਬੈਲ ਆ, ਜੇ ਸਵੇਰੇ ਨਾ ਕੰਮ ਤੇ ਉੱਠਿਆ, ਇਹਨਾਂ ਨੇ ਇਹਦੇ ਨਾਲ ਤਸ਼ੱਦਦ ਕਰਨੀ ਹੈ।
ਹਾਂਜੀ। ਹਾਂਜੀ।
ਕਹਿੰਦੇ ਵੀ ਫਿਰ ਕੀ ਹੋਣਾ, ਤੇਰੇ ਉੱਠਦੇ ਦੇ ਵੀ, ਤੇਰੇ ਬੈਠਦੇ ਦੇ ਵੀ ਤੇਰੇ ਡੰਡਾ ਪੈਣਾ, ਹਨਾ?
ਹਾਂਜੀ।
ਵੀ ਫਿਰ ਤੂੰ ਮੂੰਹ ਕਿਵੇਂ ਲੁਕਾਏਂਗਾ? ਤੇਰੇ ਨੂੰ ਤਾਂ ਹੁਣ ਕਰਮ ਹੀ ਕਰਨਾ, ਤੇਰੇ ਵਾਸਤੇ ਤਾਂ ਹੋਰ ਕੋਈ ਹੈ ਹੀ ਨਹੀਂ ਚਾਰਾ।
ਕੋਈ ਚਾਰਾ ਨਹੀਂ ਹੈਗਾ ਜੀ।
ਤੇਰੇ ਵਾਸਤੇ ਤਾਂ ਕਰਮ ਦਾ ਚਾਰਾ ਹੈ।
ਹਾਂਜੀ।
ਤੂੰ ਤਾਂ ਹੁਣ ਉੱਠ ਕੇ ਤਗੜਾ ਹੋ ਕੇ ਕੰਮ ਕਰ ਲੈ।
ਹਾਂਜੀ।
ਪਰ ਕਿਤੇ ਨਾ ਕਿਤੇ ਹੁਣ ਉਹ ਜਿਵੇਂ ਦੱਸਦਾ ਸੀਗਾ ਨਾ, ਕਹਿੰਦਾ ਵੀ ਜਦੋਂ ਇਹਨੇ ਕੰਮ ਤੇ ਆਉਣਾ, ਉਦੋਂ ਤਾਂ ਇਹਦੀ ਰੂਹ ਰੋਂਦੀ ਆ ਬਹੁਤ, ਵੀ ਮੈਂ ਇਹਨੂੰ ਹੁਣ ਕੰਮ ਤੇ ਲੈ ਕੇ ਚੱਲਿਆ।
ਹਾਂਜੀ। ਹਾਂਜੀ। ਰੂਹ ਰੋਂਦੀ ਹੈ ਬਹੁਤ, ਹਾਂਜੀ।
ਕਹਿੰਦੇ ਜਦੋਂ ਇਹਨੇ ਘਰ ਜਾਣਾ, ਫਿਰ ਇਹ ਦੌੜਿਆ ਜਾਂਦਾ।
ਦੌੜਿਆ ਜਾਂਦਾ।
ਜਿਵੇਂ ਹੁਣ ਆਪਾਂ ਦੇਖਿਆ ਨਾ, ਉਹ ਰੁਕਿਆ ਨਹੀਂ, ਕਿਉਂਕਿ ਉਹ ਲੈ ਕੇ ਜਾ ਰਿਹਾ ਸੀਗਾ ਘਰ ਨੂੰ, ਹਨਾ?
ਲੈ ਕੇ ਜਾ ਰਿਹਾ ਸੀਗਾ ਘਰ ਨੂੰ, ਹਾਂਜੀ।
ਉਹਨੂੰ ਪਤਾ ਵੀ ਘਰ ਜਾ ਕੇ ਆਰਾਮ ਨਾਲ ਬੈਠਾਂਗੇ।
ਆਰਾਮ ਨਾਲ ਬੈਠਾਂਗੇ, ਠੀਕ ਹੈ ਜੀ।
ਹੁਣ ਉਹਦੀ ਮਤਲਬ ਉਹਦੀ ਤਸ਼ੱਦਦ, ਅੱਛਾ ਜੇ ਉਹ ਨਾ ਤੁਰਿਆ, ਫਿਰ ਉਹਦੇ ਤਸ਼ੱਦਦ ਕਰਦੇ ਨੇ, ਫਿਰ ਉਹਦੇ ਢੂਹੀ ਦੇ ਵਿੱਚ ਉਹ ਡੰਡਾ ਮਾਰਦੇ ਨੇ, ਹਨਾ?
ਡੰਡਾ ਮਾਰਦੇ ਨੇ।
ਉਹ ਮਹਾਰਾਜ ਸਮਝਾਇਆ, ਕਹਿੰਦੇ ਹਰ ਬਿਨ ਬੈਲ ਬਿਰਾਨੇ ਹੋਈਹੈ।
ਹਾਂਜੀ।
ਵੀ ਹਰੀ ਪਰਮਾਤਮਾ ਦੇ ਨਾਮ ਤੋਂ ਬਗੈਰ ਜਿਹੜਾ ਹੁਣ ਤੇਰਾ ਜੀਵਨ ਹੈ, ਕਿਸੇ ਲੇਖੇ ਦਾ ਨਹੀਂ। ਇਹਦਾ ਮਤਲਬ ਉਹਦਾ ਤਾਂ ਜੀਵਨ ਜਿਹੜਾ ਕਿਸੇ ਲੇਖੇ ਦਾ ਹੈ ਨਹੀਂ।
ਹਾਂਜੀ।
ਪਰ ਜੇ ਹੁਣ ਆਪਾਂ ਦੇਖੀਏ ਵੀ ਆਪਣਾ ਜੀਵਨ ਕਿਸੇ ਲੇਖੇ ਦਾ ਹੈ?
ਨਹੀਂ ਜੀ ਹੈਗਾ।
ਹਾਂਜੀ?
ਨਹੀਂ ਹੈ ਜੀ।
ਆਪਣਾ ਵੀ ਕਿਸੇ ਲੇਖੇ ਨਹੀਂ ਨਾ।
ਨਹੀਂ।
ਮਹਾਰਾਜ ਕਹਿੰਦੇ, ਉਹਨਾਂ ਨੇ ਸਾਨੂੰ ਸਮਝਾਇਆ, ਬਿਨ ਸੰਗਤੀ ਸਭ ਐਸੇ ਫਿਰੇ ਜੈਸੇ ਪਸ਼ੂ ਢੋਰ। ਵੀ ਜੇ ਤੇਰੇ ਜੀਵਨ ਦੇ ਵਿੱਚ ਸੰਗਤ ਨਹੀਂ, ਤੇਰੇ ਜੀਵਨ ਦੇ ਵਿੱਚ ਸਿਮਰਨ ਨਹੀਂ, ਕਹਿੰਦੇ ਫਿਰ ਆਹ ਜਿਹੜਾ ਬੈਲ ਤੇ ਤੇਰੇ ਵਿੱਚ ਕੋਈ ਅੰਤਰ ਨਹੀਂ
ਹੈਗਾ।
ਇਹਦੇ ਵਿੱਚ ਔਰ ਤੇਰੇ 'ਚ ਕੋਈ ਅੰਤਰ ਨਹੀਂ।
ਹਾਂਜੀ।
ਹੁਣ ਮਹਾਰਾਜ ਅੱਗੇ ਸਮਝਾਉਂਦੇ ਨੇ, ਕਹਿੰਦੇ ਫਾਟੇ ਨਾਕਨ ਟੂਟੇ ਕੰਧਨ ਕੋਦੋ ਕੋ ਪੁਸ ਖਾਈਹੈ।
ਹਾਂਜੀ।
ਕਹਿੰਦੇ ਵੀ ਹੁਣ ਕੀ ਹੋਣਾ ਜੇ ਤੂੰ ਇਹਨਾਂ ਦੇ ਕਹੇ ਨਾ ਲੱਗਿਆ।
ਹਾਂਜੀ।
ਹੁਣ ਉਹ ਤੁਸੀਂ ਦੇਖਿਆ ਹੋਣਾ, ਧਿਆਨ ਕੀਤਾ ਹੋਣਾ ਵੀ ਉਹਦੇ ਨੱਕ ਪਾੜ ਕੇ ਨਾ, ਉਹਨਾਂ ਨੇ ਨਾ ਰੱਸਾ ਪਾਇਆ ਹੈ।
ਹਾਂਜੀ। ਹਾਂਜੀ।
ਉਹ ਸਿਰਫ ਉਹਦਾ ਕੰਟਰੋਲ ਹੈ।
ਅੱਛਾ ਜੀ।
ਉਹ ਉਹਨੂੰ ਖਿੱਚ ਰਿਹਾ ਸੀ, ਉਹ ਹੁਣ ਉਹਨੂੰ ਤਕਲੀਫ ਹੁੰਦੀ ਸੀ, ਉਹ ਰੁਕਦਾ ਸੀਗਾ, ਹਨਾ?
ਰੁਕਦਾ ਸੀਗਾ। ਹਾਂਜੀ।
ਹੁਣ ਜੇ ਉਹਨਾਂ ਨੇ ਕਿਹਾ ਵੀ ਤੂੰ ਇਹਨਾਂ ਦੇ ਕਹਿਣੇ ਨਾ ਲੱਗਿਆ, ਉਹਨਾਂ ਨੇ ਉਹਦੇ ਨੱਕ ਪਾੜ ਕੇ ਨੱਥ ਪਾ ਲਿੱਤੀ।
ਹਾਂਜੀ।
ਹੁਣ ਤੁਸੀਂ ਧਿਆਨ ਕੀਤਾ ਹੋਣਾ, ਜਿਹੜਾ ਉਹਦੇ ਨਾ ਗਰਦਨ ਦੇ ਉੱਤੇ ਇੱਥੇ ਰੱਖਿਆ ਹੋਇਆ, ਉਹਨੂੰ ਪੰਜਾਲੀ ਵੀ ਕਹਿੰਦੇ ਆ, ਪੰਜਾ ਵੀ ਕਹਿੰਦੇ ਨੇ।
ਲੱਕੜ ਦਾ ਜੀ।
ਲੱਕੜ ਦਾ।
ਹਾਂਜੀ।
ਉਹ ਰੱਖਿਆ ਉਹਦੀ ਗਰਦਨ ਤੇ।
ਹਾਂਜੀ।
ਹੁਣ ਜਦੋਂ ਆਪਣੇ ਕੰਨ ਹਿਲਾਉਂਦਾ, ਲੱਕੜ ਨਾਲ ਕੰਨ ਵੱਜਦੇ ਨੇ, ਉਹ ਲੱਕੜ ਨਾਲ ਉਹਦੇ ਕੰਨ ਟੁੱਟੇ ਪਏ ਨੇ।
ਟੁੱਟ ਜਾਂਦੇ ਨੇ। ਅੱਛਾ ਜੀ।
ਹੁਣ ਜਦੋਂ ਉਹਨੇ ਇੰਨੀ ਤਸ਼ੱਦਦ ਕਰਕੇ ਘਰ ਜਾਣਾ, ਤੇ ਘਰ ਜਾਂਦੇ ਨੂੰ ਉਹਨੂੰ ਕੀ ਮਿਲਣਾ?
ਹਾਂਜੀ। ਸੁੱਕਾ ਘਾਹ।
ਸੁੱਕਾ ਘਾਹ। ਫਿਰ ਇਹਦਾ ਮਤਲਬ ਕੀ ਹੋਇਆ ਵੀ ਉਹ ਸਾਡੇ ਨਾਲੋਂ ਵਿਚਾਰਾ ਚੰਗਾ?
ਨਹੀਂ ਜੀ, ਉਹ ਤਾਂ ਬਹੁਤ ਹਾਲਤ ਜ਼ਿਆਦਾ ਖਰਾਬ ਹੈ ਸਾਡੀ।
ਜ਼ਿਆਦਾ ਹਾਲਤ। ਹੁਣ ਸਾਡੇ ਤੇ ਤਾਂ ਮਹਾਰਾਜ ਨੇ ਕਿਰਪਾ ਕੀਤੀ ਆ, ਅਸੀਂ ਤਾਂ 36 ਪ੍ਰਕਾਰ ਦੇ ਭੋਜਨ ਖਾਂਦੇ ਆ, ਆਪਣੇ ਮਨ ਭਾਉਂਦਾ ਜਿਹੜਾ ਉਹ ਪਹਿਨਦੇ ਆ।
ਮਨ ਭਾਉਂਦਾ ਜਾਂਦੇ ਆ ਜੀ।
ਹੁਣ ਇਸ ਦੇਹੀ ਵਾਸਤੇ ਤਾਂ ਮਹਾਰਾਜ ਨੇ ਸਾਨੂੰ ਸਮਝਾਇਆ, ਕਹਿੰਦੇ ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ।
ਹਾਂਜੀ।
ਵੀ ਹੁਣ ਆਹ ਜਿਹੜੀ ਸਾਨੂੰ ਮਨੁੱਖਾ ਦੇਹੀ ਮਿਲੀ ਹੈ, ਕਹਿੰਦੇ ਇਹਦੇ ਵਾਸਤੇ ਤਾਂ ਦੇਵਤੇ ਵੀ ਤਰਸਦੇ ਨੇ।
ਹਾਂਜੀ।
ਕਿਉਂ? ਕਿਉਂਕਿ ਇਸ ਦੇਹੀ ਦੇ ਵਿੱਚ ਆ ਕੇ ਅਸੀਂ ਅਕਾਲ ਪੁਰਖ ਪਰਮਾਤਮਾ ਦੀ ਬੰਦਗੀ ਕਰ ਸਕਦੇ ਹਾਂ, ਸਿਮਰਨ ਕਰ ਸਕਦੇ ਹਾਂ।
ਹਾਂਜੀ।
ਸਿਮਰਨ ਕਰਕੇ ਅਸੀਂ ਇੱਥੋਂ ਆਪਣੀ ਮੁਕਤੀ ਕਰਾ ਸਕਦੇ ਹਾਂ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ।
ਹਾਂਜੀ।
ਕਹਿੰਦੇ ਹੁਣ ਆਹ ਮਾਨਸ ਜਨਮ ਦਾ ਇਹ ਲਾਹਾ ਹੈ ਵੀ ਇਹ ਮਾਨਸ ਜਨਮ ਦੇ ਵਿੱਚ ਆ ਕੇ ਅਸੀਂ ਅਕਾਲ ਪੁਰਖ ਪਰਮਾਤਮਾ ਦੇ ਨਾਲ ਮਿਲਾਪ ਕਰ ਸਕਦੇ ਹਾਂ। ਜੇ ਹੁਣ ਅਸੀਂ ਇਹ ਦੇਖੀਏ ਵੀ ਜਿਹੜਾ ਉਹ ਬੈਲ ਹੈ, ਵੀ ਉਹ ਮੁਕਤ ਹੋ ਜਾਊਗਾ, ਪਰਮਾਤਮਾ ਦੇ ਨਾਲ ਮਿਲਾਪ ਕਰ ਲੂਗਾ, ਉਹ ਤਾਂ ਸਿਰਫ ਆਪਣੀ ਇੱਕ ਜੂਨੀ ਭੋਗਣ ਵਾਸਤੇ ਆਇਆ ਹੈ।
ਵਾਸਤੇ ਆਇਆ ਜੀ, 84।
ਉਹਦੇ ਕੋਲ ਹੁਣ ਕੰਮ ਤੇ ਸਿਵਾਏ ਹੋਰ ਕੁਝ ਨਹੀਂ ਹੈ। ਉਹ ਭਾਵੇਂ ਹੁਣ ਕੰਮ ਰੋ ਕੇ ਕਰ ਲੇ ਤੇ ਭਾਵੇਂ ਉਹ ਹੱਸ ਕੇ ਕਰ ਲੇ, ਹੋਰ ਉਹਦੇ ਕੋਲ ਕੋਈ ਚਾਰਾ ਨਹੀਂ ਹੈ।
ਹੱਸ ਕੇ। ਹਾਂਜੀ।
ਠੀਕ ਹੈ ਕਿ ਨਹੀਂ?
ਹਾਂਜੀ।
ਹੁਣ ਜੇ ਆਪਾਂ ਕਹੀਏ ਵੀ ਸਾਡੀ ਕਿਸਮਤ ਚੰਗੀ ਨਹੀਂ, ਸਾਨੂੰ ਆਪਣੀ ਮਤਲਬ ਇਹ ਕਿਸਮਤ ਨੂੰ ਨਹੀਂ ਕੋਸਣਾ ਚਾਹੀਦਾ।
ਹਾਂਜੀ।
ਠੀਕ ਹੈ ਕਿ ਨਹੀਂ? ਸਾਨੂੰ ਇਹ ਕਹਿ ਕੇ ਖਹਿੜਾ ਨਹੀਂ ਛਡਾ ਲੈਣਾ ਚਾਹੀਦਾ ਵੀ ਸਾਡੀ ਤਾਂ ਕਿਸਮਤ ਚੰਗੀ ਨਹੀਂ ਜਾਂ ਗੁਰੂ ਦਾ ਹੁਕਮ ਹੋਇਆ। ਗੁਰੂ ਦਾ ਤਾਂ ਹੁਕਮ ਹੋ ਗਿਆ, ਕਿੰਨੇ ਪਿਆਰ ਨਾਲ ਤਾਂ ਮਹਾਰਾਜ ਆਵਾਜ਼ ਮਾਰਦੇ ਨੇ, ਕਹਿੰਦੇ ਨੇ, "ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ।" ਹੁਣ ਐਨੇ ਪਿਆਰ ਦੇ ਨਾਲ ਤਾਂ ਮਹਾਰਾਜ ਆਵਾਜ਼ ਮਾਰਦੇ ਨੇ, ਹੋਰ ਕਿੱਦਾਂ ਮਾਰਨ?
ਹਾਂਜੀ।
ਪਰ ਸਾਨੂੰ ਸੁਣਾਈ ਨਹੀਂ ਦਿੰਦੀ।
ਹੈਗਾ।
ਕਿਉਂ ਨਹੀਂ ਸੁਣਾਈ ਦਿੰਦੀ? ਮਹਾਰਾਜ ਕਹਿੰਦੇ ਨੇ, "ਮਾਇਆ ਧਾਰੀ ਅਤ ਅੰਨ੍ਹਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲਕ ਝੋਲਾ।" ਹੁਣ ਸਾਨੂੰ ਮਹਾਰਾਜ ਨੇ ਕਹਿੰਦੇ ਨੇ ਵੀ ਆਵੋ ਸੰਤ ਪਿਆਰਿਓ, ਅਕਥ ਕੀ ਕਰੇ ਕਹਾਣੀ। ਵੀ ਆਓ ਬੈਠੀਏ, ਵੀ ਜਿਸ ਅਕਾਲ ਪੁਰਖ ਪਰਮਾਤਮਾ ਨੇ ਸਾਨੂੰ ਇੱਥੇ ਭੇਜਿਆ, ਆਹ 84 ਲੱਖ ਜੂਨ ਤੋਂ ਵੱਖਰਾ ਕਰਕੇ ਭੇਜਿਆ, ਵੀ ਆਓ ਆਪਾਂ ਉਹਦੇ ਬਾਰੇ ਵਿਚਾਰੀਏ। ਹੁਣ ਉਹਦੇ ਬਾਰੇ ਵਿਚਾਰਨਾ ਵੀ ਉਹ ਕੌਣ ਹੈ, ਕਿੱਥੇ ਹੈ, ਸਾਨੂੰ ਕਿਉਂ ਭੇਜਿਆ, ਅਸੀਂ ਕਿਵੇਂ ਮਿਲ ਸਕਦੇ ਹਾਂ, ਉਹਦਾ ਸਰੂਪ ਕੀ ਹੈ, ਹਨਾ?
ਹਾਂਜੀ।
ਇਹ ਸਾਰੇ ਹੀ ਜਿੰਨਾ ਵੀ ਗਿਆਨ ਹੈ, ਇਹ ਸਾਰੀਆਂ ਚੀਜ਼ਾਂ ਜਦੋਂ ਅਸੀਂ ਗੁਰੂ ਦੇ ਚਰਨਾਂ ਵਿੱਚ ਬੈਠਦੇ ਹਾਂ, ਗੁਰੂ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਜਿਹੜੀ ਹੈ, ਉਹ ਸਾਨੂੰ ਗਿਆਨ ਦਿੰਦੀ ਹੈ।
ਹਾਂਜੀ। ਹਾਂਜੀ।
ਇਸ ਕਰਕੇ ਆਪਾਂ ਨੂੰ ਸਮੇਂ ਚੋਂ ਸਮਾਂ ਕੱਢ ਕੇ ਗੁਰਦੁਆਰੇ ਔਰ ਬੰਦਗੀ ਸਿਮਰਨ ਦੇ ਨਾਲ ਸਾਨੂੰ ਜੁੜਨਾ ਚਾਹੀਦਾ।
ਹਾਂਜੀ।
ਹੁਣ ਸਾਨੂੰ ਪਤਾ ਲੱਗ ਗਿਆ ਨਾ ਵੀ ਪਰਮਾਤਮਾ ਨੇ ਇਹ ਦੇਹੀ ਦਿੱਤੀ ਆ, ਸਾਡੇ ਵੱਡੇ ਭਾਗ ਨੇ।
ਹਾਂਜੀ।
ਇਹ ਤੋਂ ਵੱਡੇ ਭਾਗ ਹੋ ਨਹੀਂ ਸਕਦੇ। ਸੋ ਜੇ ਸਾਡੇ ਵੱਡੇ ਭਾਗ ਨੇ, ਕਿਉਂ ਨਾ ਫਿਰ ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰ ਮਨਾਉਂਦੇ ਹੋਏ ਆਪਾਂ ਉਹਦੇ ਅੱਗੇ ਅਰਦਾਸਾਂ ਬੇਨਤੀਆਂ ਕਰੀਏ ਨਾ।
ਹਾਂਜੀ।
ਚਲੋ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।